ਲੋਹੇ ਦੀ ਕੜਾਹੀ, ਇਹ ਆਪਾਂ ਵਿੱਚੇ ਲੱਗਾ ਰਹਿਣ ਦੇਣਾ। ਮੈਂ ਆਪਣੇ ਵਾਲਾਂ ਲਈ ਕੀ ਯੂਜ਼ ਕਰਦੀ ਹਾਂ, ਤੁਹਾਨੂੰ ਸਾਰਾ ਸ਼ੇਅਰ ਕਰਾਂਗੀ। ਇਹ ਹੈਗੇ ਔਲੇ, ਰੀਠੇ ਤੇ ਸ਼ਿਕਾਕਾਈ ਦੀਆਂ ਫਲੀਆਂ। ਇਹਨੂੰ ਅਸੀਂ ਇਹਦੇ ਵਿੱਚ ਪਾ ਦਿੰਨੇ ਹਾਂ। ਇੰਨੀ ਕੁ ਪਾਉਣੀ ਆ, ਮੈਂ ਮਹਿੰਦੀ ਵਿੱਚ ਮਿਕਸ ਕਰਕੇ ਲਗਾਉਣੀ ਇਹਦੇ। ਇਹਨੂੰ ਅਸੀਂ ਰਿੰਨ ਕੇ ਰੱਖ ਦਾਂਗੇ ਅੱਜ ਦੀ ਰਾਤ, ਫਿਰ ਅਸੀਂ ਕੱਲ੍ਹ ਮਹਿੰਦੀ ਭਿਓਵਾਂਗੇ, ਫਿਰ ਅਗਲੇ ਦਿਨ ਲਾਵਾਂਗੇ ਅਸੀਂ। ਇਹ 'ਚ ਅਸੀਂ ਪਾਣੀ ਪਾਉਂਦੇ ਹਾਂ ਗਲਾਸ, ਡੇਢ ਗਲਾਸ ਦੇ ਕਰੀਬ। ਇਹਨੂੰ ਚੰਗੀ ਤਰ੍ਹਾਂ ਰਿੰਨਣਾ ਹੈ ਬਿਲਕੁਲ। ਫਿਰ ਆਪਾਂ ਜਿਹੜਾ ਬਚੇਗਾ, ਫਿਰ ਆਪਾਂ ਕੱਲ੍ਹ ਮਹਿੰਦੀ ਭਿਓਵਾਂਗੇ। ਤੇ ਅੱਜ ਰਾਤ ਦੀ ਰਾਤ ਹੀ ਪਿਆ ਰਹੂਗਾ। ਹੁਣ ਵੱਜੇ ਆ ਸਵੇਰ ਦੇ 8, ਤੇ ਇਹਨੂੰ ਆਪਾਂ ਸ਼ਾਮੀ ਮਹਿੰਦੀ ਭਿਉ ਦਾਂਗੇ ਤੇ ਕੱਲ੍ਹ ਵੀ ਪਈ ਰਹੂਗੀ ਮਹਿੰਦੀ। ਫਿਰ ਉਸ ਤੋਂ ਬਾਅਦ ਅਸੀਂ ਲਾਵਾਂਗੇ ਸਿਰ 'ਤੇ। ਇਹਨੂੰ ਫੁੱਲ ਗੈਸ ਕਰਤੀ ਹੈ ਸਾਰਾ ਵਧੀਆ। ਨਾਲੇ ਇਹਨੂੰ ਨਾ ਇੱਦਾਂ ਮਿਕਸ ਕਰਦੇ ਰਹਿਣਾ ਕਿ ਜਿਹੜਾ ਵਿੱਚ ਜੰਗ ਲੱਗੀ ਹੋਈ ਉਹ ਵੀ ਨਾਲ ਦੀ ਨਾਲ ਸਾਡੀ ਮਿਕਸ ਹੋ ਜਾਏਗੀ। ਇਸ ਕਰਕੇ ਇਹਨੂੰ ਅਸੀਂ ਨਾ ਇੱਦਾਂ ਮਿਕਸ ਕਰਦੇ ਰਹਿਣਾ। ਇਹਨੂੰ ਇਸ ਤਰ੍ਹਾਂ ਮਿਕਸ ਕਰ ਲੈਣਾ, ਮਤਲਬ ਰਿੰਨਣਾ ਹੈ ਬਿਲਕੁਲ ਅਸੀਂ। ਇਹਨੂੰ ਅਸੀਂ ਸਾਈਡ 'ਤੇ ਰੱਖ ਦਿੰਦੇ ਹਾਂ। ਮਾਰਾਂਗੇ ਸਾਰੀ ਪਾਤੀ।
ਸਮਾਨ ਜਿਹੜਾ ਸਾਰਾ ਆਪਾਂ ਰਿੰਨ ਲਿਆ ਸੀ ਪਾਣੀ।
ਨਹੀਂ, ਆਪਾਂ ਦੋਵਾਂ ਲਾਉਣੀ ਆ।
ਮਹਿੰਦੀ ਪਾ ਦਿੱਤੀ ਸੀ ਤੇ ਫਿਰ ਅਸੀਂ ਪਾਣੀ ਜਿਹੜਾ ਪੁਣ ਕੇ ਦੁਬਾਰੇ ਪਾ ਦਿੱਤਾ ਇਹਦੇ ਵਿੱਚ, ਫਿਰ ਕਿ ਜਿਹੜੇ ਆਪਾਂ ਸ਼ਿਕਾਕਾਈ ਦੀਆਂ ਫਲੀਆਂ, ਰੀਠੇ ਤੇ ਉਹ ਪਾਏ ਸੀ ਨਾ, ਉਸ ਤੋਂ ਬਾਅਦ ਅਸੀਂ ਫਿਰ ਪਾਣੀ ਪੁਣ ਕੇ ਫਿਰ ਇਹਦੇ ਵਿੱਚ ਪਾ ਦਿੱਤਾ।
ਪਾਣੀ ਜ਼ਿਆਦਾ ਨਾ ਪੈ ਚਮਚੇ ਨਾਲ ਦੇਖਣਾ ਸੀ ਲਾ ਕੇ।
ਮਹਿੰਦੀ ਮੇਰੇ ਕੋਲ ਇੱਥੇ ਥੋੜ੍ਹੀ ਪੈ ਗਈ ਸੀ, ਫਿਰ ਮੈਂ ਮਹਿੰਦੀ ਵਿੱਚ ਹੋਰ ਐਡ ਕਰਕੇ, ਮੰਗਵਾ ਕੇ ਤੇ ਐਡ ਕਰ ਦਿੱਤੀ ਸੀ। ਤੇ ਉਸ ਤੋਂ ਬਾਅਦ ਅਸੀਂ ਫਿਰ ਮਹਿੰਦੀ ਮੈਂ ਵੀਡੀਓ ਬਣਾ ਨਹੀਂ ਪਾਈ ਕਿ ਮੇਰੇ ਕੋਲ ਟਾਈਮ ਨਹੀਂ ਲੱਗਾ ਵੀਡੀਓ ਬਣਾਉਣ ਦਾ। ਫਿਰ ਮੈਂ ਨੈਕਸਟ ਡੇ ਮਹਿੰਦੀ ਨੋਰਮਲ ਸਾਰੇ ਲਗਾ ਲੈਂਦੇ, ਜਿੱਦਾਂ ਲਗਾਈ ਦੀ ਉੱਦਾਂ ਮੈਂ ਮਹਿੰਦੀ ਲਗਾ ਲਈ ਸਿਰ 'ਤੇ। ਫਿਰ ਇਹਨੂੰ ਆਪਾਂ 2 ਤੋਂ 4 ਘੰਟੇ, ਤੁਹਾਡੇ ਕੋਲ ਜਿੰਨਾ ਟਾਈਮ ਹੈ, ਤੁਸੀਂ ਸਾਰਾ ਦਿਨ ਵੀ ਰੱਖ ਸਕਦੇ ਹੋ। ਫਿਰ ਅਸੀਂ ਸਿਰ 'ਤੇ ਲਗਾ ਲਈ ਸੀ। ਫਿਰ ਜਾ ਕੇ ਨੈਕਸਟ ਡੇ ਲਾਈ ਸੀ। ਫਿਰ ਇਹਨੂੰ ਇੱਕ ਦਿਨ ਪੂਰਾ ਰੱਖਿਆ ਸੀ ਆਪਾਂ।
ਪਾਣੀ ਭਰ ਗਿਆ ਵਾ।
ਜਿੱਦਾਂ ਸ਼ਨੀਵਾਰ ਭਿਗੋਤੀ ਤੇ ਐਤਵਾਰ ਆਪਾਂ ਲਗਾ ਲਈ ਸੀ, ਜਾ ਕੇ ਨੈਕਸਟ ਡੇ ਮਹਿੰਦੀ ਲਗਾ ਲਈ ਸੀ। ਤੇ ਥੋੜ੍ਹੀ ਘੱਟ ਪੈ ਗਈ ਸੀ ਮੇਰੇ ਤੋਂ ਮਹਿੰਦੀ, ਪਾਣੀ ਜ਼ਿਆਦਾ ਹੋ ਗਿਆ ਸੀ। ਫਿਰ ਉਸ ਤੋਂ ਬਾਅਦ ਆਪਾਂ ਫਿਰ ਮਹਿੰਦੀ ਪਾਤੀ ਸੀ। ਤੇ ਇੱਧਰ ਸਾਡਾ ਜਿਹੜਾ ਵੇਸਟ ਸਮਾਨ ਹੈ, ਮੰਮਾ ਕਹਿੰਦੇ ਸੁੱਟਣਾ ਨਹੀਂ, ਆਪਾਂ ਫਿਰ ਪਾਣੀ ਸਿੰਪਲ ਪਾਣੀ 'ਚ ਬੋਇਲ ਕਰਕੇ ਸਿਰ ਧੋਣ ਵਾਸਤੇ ਰੱਖ ਲਾਂਗੇ। ਤੇ ਨਾ ਵਾਲ ਜਿਹੜੇ ਥੋੜ੍ਹੇ ਥੋੜ੍ਹੇ ਤੁਹਾਡੇ ਝੜਦੇ ਆ, ਚਿੱਟੇ ਹੁੰਦੇ ਆ, ਉਹ ਤੁਹਾਡੇ ਐਨ ਕਾਲੇ ਹੋ ਜਾਣਗੇ।
ਸਿਰ ਤੇ ਇਹਨੂੰ ਕਰਨਾ ਫੇਰ ਇਹਨੂੰ ਲਾਂਗੇ।
ਕੋਈ ਡਾਈ ਦੂਜੀ ਲਾਉਣ ਦੀ ਜ਼ਰੂਰਤ ਨਹੀਂ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਿਓ, ਕਮੈਂਟ ਕਰਿਓ, ਪਲੀਜ਼ ਵੀਡੀਓ ਨੂੰ ਸ਼ੇਅਰ ਕਰਿਓ। ਮੇਰੀ ਛੋਟੀ ਛੋਟੀ ਵੀਡੀਓਜ਼ ਹੁੰਦੀਆਂ ਨੇ।
ਇਹਨੂੰ
ਮੈਂ ਹੋਰ ਵੀਡੀਓ ਡੇਲੀ ਬਣਾ ਨਹੀਂ ਪਾਉਂਦੀ ਕਿ ਛੋਟੇ ਬੱਚੇ ਕਰਕੇ ਮੇਰੇ ਕੋਲ ਟਾਈਮ ਨਹੀਂ ਹੁੰਦਾ ਇੰਨਾ, ਤੇ ਮੈਂ ਵੀਡੀਓ ਬਣਾ ਹੀ ਨਹੀਂ ਪਾਉਂਦੀ। ਚਲੋ, thank you ਜੀ ਫॉर this watching.